ਉੱਨੀ ਸਾਲ ਦੀ ਅੱਲ੍ਹੜ ਉਮਰ ਵਿੱਚ ਕਤਲ ਕੇਸ ਦੇ ਵਿੱਚ ਨਾਮ ਆਉਣ ਕਰਕੇ ਪਟਿਆਲਾ ਜੇਲ੍ਹ ਦੀਆਂ ਸਲਾਖਾਂ ਪਿੱਛੇ ਬੀਏ, ਐਮਏ, ਜੇਆਰਐਫ ਅਤੇ ਪੀਐਚਡੀ ਕਰਕੇ ਵਰਲਡ ਰਿਕਾਰਡ ਬਣਾ ਦਿੱਤਾ ਨਾਭਾ ਦੇ ਰਹਿਣ ਵਾਲੇ ਡਾਕਟਰ ਮਨਦੀਪ ਗੌੜ ਨੇ। ਸੰਨ ਉੱਨੀ ਸੌ ਚੁਰਾਨਵੇਂ ਵਿੱਚ ਇਹ ਘਟਨਾ ਵਾਪਰੀ ਅਤੇ ਜਿਸ ਤੋਂ ਬਾਅਦ ਜੇਲ੍ਹ ਵਿੱਚ ਹੀ ਉਸਨੇ ਪੀਐਚਡੀ ਕਰਕੇ ਵਰਲਡ ਰਿਕਾਰਡ ਬਣਾ ਦਿੱਤਾ ਹੈ। ਡਾਕਟਰ ਮਨਦੀਪ ਗੌੜ ਦੀ ਮਾਤਾ ਅਤੇ ਉਸ ਦੀ ਪ੍ਰੇਮਿਕਾ ਵੱਲੋਂ ਮਨਦੀਪ ਦਾ ਮਨੋਬਲ ਡਿੱਗਣ ਨਹੀਂ ਦਿੱਤਾ। ਡਾਕਟਰ ਮਨਦੀਪ ਗੌੜ ਹੁਣ ਪੰਜਾਬੀ ਯੂਨੀਵਰਸਿਟੀ ਰਾਮਪੁਰਾ ਫੂਲ ਵਿਖੇ ਸਹਾਇਕ ਪ੍ਰੋਫੈਸਰ ਦੇ ਵਜੋਂ ਸਰਕਾਰੀ ਨੌਕਰੀ ਕਰ ਰਿਹਾ ਹੈ। ਉਹਨਾਂ ਵੱਲੋਂ ਨੌਜਵਾਨ ਪੀੜ੍ਹੀ ਨੂੰ ਲੜਾਈਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ ਅਤੇ ਜਵਾਨੀ ਵੇਲੇ ਦੀ ਹੱਡ ਬੀਤੀ ਸੁਣਾਈ।
ਹਾਂ, ਮੈਂ ਤਾਂ ਮਤਲਬ ਯੰਗ ਜਨਰੇਸ਼ਨ ਨੂੰ ਹੀ ਕਹਿਣਾ ਚਾਹੁੰਦਾ ਵੀ ਜਿਹੜੀਆਂ ਕੁਛ ਗਲਤੀਆਂ ਜਿਹੜੀਆਂ ਨੇ ਮੈਂ ਕੀਤੀਆਂ ਹੈ ਨਾ, ਕਿ ਉਹ ਉਹ ਨਾ ਕਰਨ। ਮੇਰੀ ਹਮੇਸ਼ਾ ਆਪਣੇ ਸਟੂਡੈਂਟਾਂ ਬਾਰੇ, ਆਪਣੇ ਛੋਟੇ ਭਰਾਵਾਂ ਬਾਰੇ, ਭਾਈ ਬੰਦਾਂ ਬਾਰੇ ਹਮੇਸ਼ਾ ਇਹੀ ਨਿੱਜੀ ਰਾਏ ਹੁੰਦੀ ਹੈ ਵੀ ਜੋ ਜ਼ਿੰਦਗੀ ਦੇ ਵਿੱਚ ਕੁਛ ਗਲਤੀਆਂ ਦੇ ਕਰਕੇ ਮੈਨੇ ਆਪਣੀ ਜ਼ਿੰਦਗੀ ਦਾ ਕੀਮਤੀ ਸਮਾਂ ਖਰਾਬ ਕੀਤਾ, ਉਸ ਤਰ੍ਹਾਂ ਦਾ ਕਿਸੇ ਹੋਰ ਦੇ ਨਾਲ ਨਾ ਹੋਵੇ। ਮਤਲਬ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਸ ਤਰ੍ਹਾਂ ਮੈਂ ਅਨਨਸੈਸਰਲੀ ਕਿਸੇ ਹੋਰ ਦੇ, ਜਿਵੇਂ ਆਪਾਂ ਕਹਿ ਦਈਏ ਵੀ ਪੰਜਾਬੀ ਜ ਬੱਚਿਆਂ ਦੇ ਵਿੱਚ ਅੱਲ੍ਹੜਾਂ ਅੱਲ੍ਹੜ ਉਮਰ ਦੇ ਵਿੱਚ ਫੁਕਰਪਣੇ ਦਾ ਉਹ ਹੁੰਦਾ, ਥੋੜ੍ਹਾ ਜਿਹਾ ਸਪਿਰਿਟ ਹੁੰਦਾ ਵੀ ਬਿਨਾਂ ਮਤਲਬ ਕਿਸੇ ਦੇ ਫਟੇ 'ਚ ਟੰਗ ਅੜਾਉਣਾ। ਮਤਲਬ ਜਿਸ ਬੰ ਜਿਸ ਗੱਲ ਦੇ ਨਾਲ ਤੁਹਾਡਾ ਕੋਈ ਵਾਹ ਵਾਸਤਾ ਨਹੀਂ ਹੈ, ਜਿਸ ਗੱਲ ਨਾਲ ਤੁਸੀਂ ਵਾਬਸਤਾ ਨਹੀਂ ਹੈਗੇ, ਉਸ ਗੱਲ ਦੇ ਵਿੱਚ ਟੰਗ ਫਸਾ ਕੇ ਜਾਂ ਇੰਟਰਫੇਅਰ ਕਰਕੇ ਆਪਣੇ ਮਾਤਾ ਪਿਤਾ ਨੂੰ ਕਸ਼ਟ ਨਾ ਦਿਓ, ਆਪਣੇ ਪਰਿਵਾਰ ਦਾ, ਮਾਂ ਬਾਪ ਦਾ, ਉਹਨਾਂ ਦੀ ਇਕੋਨਮੀ ਦਾ ਕੋਈ ਨੁਕਸਾਨ ਨਾ ਕਰੋ। ਹਮੇਸ਼ਾ ਮੇਰਾ ਇਹੀ ਕਹਿਣਾ ਸਾਰਿਆਂ ਨੂੰ।
ਐਗਜ਼ੈਕਟ ਹੋਇਆ ਕੀ ਸੀਗਾ ਤੁਹਾਡੇ ਨਾਲ ਜਿਹੜਾ ਤੁਹਾਨੂੰ ਜੇਲ੍ਹ ਜਾਣਾ ਪਿਆ?
ਉੱਨੀ ਸਾਲ ਦੀ ਉਮਰ 'ਚ
ਹਾਂਜੀ, ਮੇਰੀ ਏਜ ਉਦੋਂ ਨਾਈਨਟੀਨ ਈਅਰ ਸੀ ਜੀ, ਕਾਲਜ ਦੇ ਵਿੱਚ ਪੜ੍ਹਦਾ ਸੀਗਾ ਬੀ ਏ ਵਨ ਦੇ ਵਿੱਚ। ਉਦੋਂ ਮਤਲਬ ਕਿਸੇ ਦਾ ਲੜਾਈ ਝਗੜਾ ਕਿਸੇ ਦੇ ਨਾਲ ਹੋ ਗਿਆ ਸੀਗਾ। ਇਸ ਤਰ੍ਹਾਂ ਹੀ ਮੈਂ ਮਤਲਬ ਬਿਨਾਂ ਮਤਲਬ ਮੇਰਾ ਉਹਨਾਂ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਸੀਗਾ, ਨਾ ਕੋਈ ਜਾਣ ਪਹਿਚਾਣ। ਈਵਨ ਮੈਂ ਮਤਲਬ ਜਿਸ ਬੰਦੇ ਦੇ ਕੇਸ ਦੇ ਵਿੱਚ, ਮਤਲਬ ਉਹਦੇ ਮਰਨ ਦੇ ਕੇਸ ਦੇ ਵਿੱਚ ਮੈਨੇ ਇੰਨੀ ਸਜ਼ਾ ਕੱਟ ਲਈ, ਤੁਸੀਂ ਯਕੀਨ ਨਹੀਂ ਕਰੋਗੇ, ਮੈਨੇ ਉਸ ਬੰਦੇ ਦੀ ਸ਼ਕਲ ਹੀ ਨਹੀਂ ਦੇਖੀ ਕਦੇ, ਉਹਦੇ ਚਿਹਰੇ ਨੂੰ ਹੀ ਨਹੀਂ ਦੇਖਿਆ ਹੈਗਾ। ਤੁਸੀਂ ਕੋਈ ਬੰਦਾ ਦੇਖਿਆ ਹੋਊ ਵੀ ਕਿਸੇ ਬੰਦੇ ਦੀ ਮੌਤ ਦੇ ਕੇਸ ਦੇ ਵਿੱਚ ਸਜ਼ਾ ਕੱਟ ਲਵੇ ਅਤੇ ਉਹਨੇ ਬੰਦੇ ਨੇ ਉਹਦੀ ਸ਼ਕਲ ਹੀ ਨਾ ਦੇਖੀ? ਅਤੇ ਮੈਨੇ ਉਹਦੀ ਸ਼ਕਲ ਹੀ ਨਹੀਂ ਦੇਖੀ। ਮਤਲਬ ਜਿਹੜੀ ਜਗ੍ਹਾ 'ਤੇ ਇਹ ਵਾਕਾ ਹੋਇਆ ਸੀਗਾ, ਉੱਧਰ ਨੂੰ ਅਸੀਂ ਜਾ ਰਹੇ ਸੀਗੇ। ਰਸਤੇ ਦੇ ਵਿੱਚ ਇੱਕ ਮੁੰਡਾ ਜਿਹੜਾ ਸਾਡੇ ਨਾਲ ਸੀਗਾ, ਉਹਨੇ ਕਿਸੇ ਤੋਂ ਛੁਰਾ ਫੜ ਲਿਆ, ਉਹਨੇ ਜਾਂਦੇ ਹੀ ਉਹਦੇ ਮਾਰਤਾ। ਅਸੀਂ ਪਿੱਛੇ ਸੀਗੇ, ਘੱਟੋ ਘੱਟ ਪੰਜਾਹ ਸੱਠ ਮੀਟਰ ਉਹਦੇ ਮਾਰਤਾ ਅਤੇ ਉਹ ਦੌੜ ਗਿਆ। ਜਦ ਨੂੰ ਅਸੀਂ ਪਹੁੰਚੇ, ਕੁਛ ਨਹੀਂ ਦੇਖਿਆ ਹੈਗਾ ਉਸ ਜਗ੍ਹਾ। ਸਾਨੂੰ ਪਬਲਿਕ ਪਲੇਸ 'ਤੇ ਕਿਸੇ ਕੁਛ ਕੁ ਬੰਦਿਆਂ ਨੇ, ਜਿਨ੍ਹਾਂ ਨੇ ਬਾਅਦ 'ਚ ਗਵਾਹੀ ਦਿੱਤੀ, ਉਹਨਾਂ ਨੇ ਉੱਥੇ ਦੇਖ ਲਿਆ ਵੀ ਹਾਂ, ਇਹ ਵੀ ਉਹਨਾਂ ਦੇ ਨਾਲ ਸੀਗੇ। ਉਸੇ ਕੇਸ ਦੇ ਵਿੱਚ ਮੈਨੂੰ ਸਜ਼ਾ ਹੋ ਗਈ।
ਯਾਨੀ ਇਹ ਕਹਿ ਲਓ ਵੀ ਇੱਕ ਅੱਲ੍ਹੜ ਉਮਰ ਦੇ ਪੰਜਾਬੀ ਮੁੰਡੇ ਦੇ ਕਿਸ ਫੁਕਰਪਣੇ ਦੇ ਕੇ ਚੱਕਰ ਦੇ ਵਿੱਚ, ਮਤਲਬ ਕਿਸੇ ਦੇ ਫਟੇ ਦੇ ਵਿੱਚ ਟੰਗ ਅੜਾਉਣ ਦੇ ਚੱਕਰ ਦੇ ਵਿੱਚ ਕਿ ਵੀ ਆ ਜਾ ਮੈਂ ਦੇਖਦਾ ਹੈ ਨਾ ਕੌਣ ਹੈ, ਇਹ ਜਿਹੜੀ ਅਪਰੋਚ ਹੈ ਪੰਜਾਬੀ ਜਵਾਨਾਂ ਦੇ ਲਈ ਬਹੁਤ ਮਾੜੀ ਹੈ। ਜਿਸ ਗੱਲ ਦੇ ਨਾਲ ਤੁਹਾਡਾ ਕੋਈ ਤਾਲੁਕ ਨਹੀਂ ਹੈਗਾ, ਤੁਹਾਡਾ ਕੋਈ ਲਾਗਾ ਦੇਗਾ ਨਹੀਂ। ਪਹਿਲਾਂ ਤਾਂ ਪੜ੍ਹਨ ਲਿਖਣ ਵਾਲੇ ਬੰਦੇ ਨੂੰ ਆਪਣੇ ਮਾਂ ਬਾਪ ਬਾਰੇ ਸੋਚਣਾ ਚਾਹੀਦਾ। ਉਹਦੇ ਮਾਂ ਬਾਪ ਉਹਦੇ 'ਤੇ ਪੈਸਾ ਖਰਚਦੇ ਨੇ, ਉਹਦੇ ਫਿਊਚਰ ਦੇ ਪ੍ਰਤੀ ਚਿੰਤਾ ਕਰਦੇ ਨੇ। ਮਾਂ ਬਾਪ ਵਿਚਾਰੇ ਚਾਲੀ ਚਾਲੀ ਲੱਖ ਦੇ ਕੇ ਬੱਚਿਆਂ ਨੂੰ ਬਾਹਰ ਭੇਜ ਰਹੇ ਨੇ, ਬਾਹਰ ਵੀ ਬੱਚੇ ਇੱਦਾਂ ਦੀਆਂ ਗੱਲਾਂ 'ਚ ਇਨਵੋਲਵ ਹੋ ਰਹੇ ਨੇ। ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਸਾਡੇ ਮਾਂ ਬਾਪ ਨੇ ਸਾਨੂੰ ਇੱਥੇ ਕੀ ਕਰਨ ਭੇਜਿਆ। ਅਤੇ ਕਾਲਜ ਗੋਇੰਗ ਬੱਚਿਆਂ ਨੂੰ ਵੀ ਇਹ ਸੋਚਣਾ ਚਾਹੀਦਾ ਸਾਡੇ ਮਾਂ ਬਾਪ ਇੱਕ ਸੁਪਨਾ ਮਨ ਦੇ ਵਿੱਚ ਲੈ ਕੇ ਸਾਨੂੰ ਇੱਥੇ ਭੇਜਦੇ ਨੇ ਅਤੇ ਸਾਨੂੰ ਉਹਨਾਂ ਦਾ ਜਿਹੜਾ ਹੈਗਾ ਸੁਪਨਾ ਖਰਾਬ ਨਹੀਂ ਕਰਨਾ ਚਾਹੀਦਾ ਐਵੇਂ ਟੇਢੇ ਮੇਢੇ ਕੰਮਾਂ ਦੇ ਵਿੱਚ ਫਸ ਕੇ। ਸੋ ਆਪਣੇ ਕੰਮ ਤੱਕ ਕੰਮ ਰੱਖਣਾ ਚਾਹੀਦਾ ਇਨਸਾਨ ਨੂੰ।
ਉਨ ਉੱਨੀ ਸਾਲ ਦੀ ਉਮਰ ਵਿੱਚ ਤੁਸੀਂ ਪਟਿਆਲਾ ਜੇਲ੍ਹ 'ਚ ਰਹੇ, ਫਿਰ ਤੁਹਾਡੇ ਮਾਇੰਡ ਵਿੱਚ ਕਿਵੇਂ ਆਇਆ ਵੀ ਪੜ੍ਹਨਾ, ਫਿਰ ਕਿਹੜੀ ਕਿਹੜੀ ਸਟੱਡੀ ਕੀਤੀ ਉੱਥੇ ਬੈਠ ਕੇ?
ਹਾਂਜੀ। ਉੱਥੇ ਜੀ ਇਸ ਤਰ੍ਹਾਂ ਮੇਰੀ ਇਹਦੇ ਵਿੱਚ ਮੇਰੀ ਮਦਰ ਜਿਹੜੇ ਨੇ ਅਤੇ ਮੇਰੀ ਵਾਈਫ ਹੈ ਜਿਹੜੀ ਕਿ ਉਸ ਟਾਈਮ ਮੇਰੀ ਗਰਲਫਰੈਂਡ ਸੀ, ਇਹਨਾਂ ਦੋਨਾਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ। ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ। ਬਾਹਰ ਮੈਂ ਬੀ ਏ 'ਚ ਅਜੇ ਐਡਮਿਸ਼ਨ ਹੀ ਲਈ ਸੀ। ਉਸ ਟਾਈਮ ਜਿਹੜੇ ਲੋਕ ਪੜ੍ਹਦੇ ਸੀਗੇ, ਨਾਈਨਟੀ ਫੋਰ ਦੀ ਗੱਲ ਆ, ਜਦੋਂ ਪੜ੍ਹਦੇ ਲਿਖਦੇ ਸੀਗੇ ਜਿਹੜੇ ਬੰਦੇ, ਮਤਲਬ ਕਿਤੇ ਨਾ ਕਿਤੇ ਕੋਈ ਸਟੂਡੈਂਟ ਸੀਗੇ, ਐਜੂਕੇਸ਼ਨ ਬਾਰੇ ਜਾਣਦੇ, ਉਹਨਾਂ ਨੂੰ ਪਤਾ ਸੀਗਾ ਵੀ ਪੰਜਾਬੀ ਯੂਨੀਵਰਸਿਟੀ ਜਿਹੜੀ ਆ ਜਾਂ ਹੋਰ ਯੂਨੀਵਰਸਿਟੀਜ਼ ਨੇ ਜਿਹੜੀਆਂ, ਉਹ ਸੀ ਸੀ ਦੇ ਨਾਲ ਕਹਿੰਦੇ ਹੁੰਦੇ ਸੀ ਉਦੋਂ, ਹੁਣ ਡਿਸਟੈਂਸ ਐਜੂਕੇਸ਼ਨ ਕਹਿੰਦੇ ਆ, ਵੀ ਉਹਦੇ ਨਾਲ ਗ੍ਰੈਜੂਏਸ਼ਨ ਵਗੈਰਾ ਕਰਾਉਂਦੇ ਨੇ। ਉਹ ਕਹਿੰਦੇ ਤੂੰ ਗ੍ਰੈਜੂਏਸ਼ਨ ਕਰਦਾ ਸੀਗਾ, ਐਡਮਿਸ਼ਨ ਲਈ ਸੀ, ਬਟ ਉਰੇ ਤੋਂ ਵੀ ਤੂੰ ਪੇਪਰ ਦੇ ਸਕਦਾ, ਤੂੰ ਸਿੱਧੀ ਪ੍ਰੀਖਿਆ ਫੀਸ ਭਰ ਦੇ, ਤਾਂ ਤੂੰ ਇੱਥੇ ਜੇਲ੍ਹ ਦੇ ਵਿੱਚੋਂ ਹੀ ਜਿਹੜਾ ਹੈ ਤੇਰੀ ਗਾਰਦ ਲੱਗ ਕੇ ਤੂੰ ਚਲਾ ਜਾਏਗਾ ਜਾਂ ਇੱਥੇ ਸੈਂ ਤਾਂ ਮਤਲਬ ਉੱਥੇ ਕੁਝ ਚੰਗੇ ਅਫਸਰ ਮਿਲੇ ਜੇਲ੍ਹ ਦੇ, ਜਿਨ੍ਹਾਂ ਦੀਆਂ ਚੰਗੀਆਂ ਐਫਰਟਸ ਦੇ ਨਾਲ ਜਿਹੜਾ ਹੈਗਾ ਇੱਕ ਜੀਵਨ ਗਰਗ ਸੀਗੇ, ਬਹੁਤ ਚੰਗੇ ਅਫਸਰ ਸੀਗੇ, ਇੱਕ ਨੀਲਾਭ ਕਿਸ਼ੋਰ ਸਰ ਸੀਗੇ ਜਿਹੜੇ ਇਸ ਟਾਈਮ ਮਤਲਬ ਪੰਜਾਬ ਪੁਲਿਸ ਦੇ ਵਿੱਚ ਨੇ। ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ। ਉਹਨਾਂ ਨੇ ਉੱਥੇ ਸੈਂਟਰ ਬਣਵਾਇਆ ਪੰਜ ਪਟਿਆਲਾ ਸੈਂਟਰ ਜੇਲ੍ਹ ਪਟਿਆਲਾ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦਾ ਪ੍ਰੀਖਿਆ ਕੇਂਦਰ ਬਣਿਆ। ਤਾਂ ਮੈਂ ਮਤਲਬ ਪੰਜਾਬੀ ਯੂਨੀਵਰਸਿਟੀ ਦੇ ਪਹਿਲੀ ਵਾਰ ਸੰਪਰਕ 'ਚ ਉਦੋਂ ਆਇਆ। ਉੱਥੇ ਬਹੁਤ ਚੰਗੇ ਟੀਚਰ ਆਉਂਦੇ ਸੀਗੇ, ਪੇਪਰ ਵਗੈਰਾ ਲੈਂਦੇ ਸੀ ਮੇਰੇ, ਚਲੇ ਜਾਂਦੇ ਸੀ। ਇਸ ਤਰ੍ਹਾਂ ਹੀ ਉਹਨਾਂ ਨੇ ਮੈਨੂੰ ਪਹਿਲਾਂ ਬੀ ਏ 'ਚ, ਫਿਰ ਐਮ ਏ 'ਚ ਪੰਜ ਸਾਲ, ਫਿਰ ਪੀ ਐਚ ਡੀ ਦੇ ਦੌਰਾਨ ਮਤਲਬ ਦਸ ਸਾਲ ਮੈਂ ਉਹਨਾਂ ਦੇ ਲਿੰਕ 'ਚ ਰਿਹਾ। ਉਹਨਾਂ ਨੂੰ ਪਤਾ ਸੀ ਮੈਂ ਕਿਸ ਤਰ੍ਹਾਂ ਦਾ ਇਨਸਾਨ ਹਾਂ, ਮੇਰਾ ਕਿਰਦਾਰ ਕਿਹੋ ਜਿਹਾ, ਉਹਨਾਂ ਤੋਂ ਵੱਧ ਕੋਈ ਨਹੀਂ ਸੀ ਜਾਣਦਾ। ਤਾਂ ਉਹਨਾਂ ਦੀਆਂ ਸਿਫਾਰਸ਼ਾਂ ਨਾਲ ਹੀ ਐਂ ਕਹਿ ਲਓ ਵੀ ਉਹਨਾਂ ਨੇ ਮੇਰੀ ਗੁੱਡਵਿਲ ਬਾਰੇ ਜਿਹੜਾ ਯੂਨੀਵਰਸਿਟੀ ਦੇ ਵਿੱਚ ਸਟੈਂਡ ਲਿਆ, ਤਾਂ ਕਰਕੇ ਮੈਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਟੀਚਰ ਬਣ ਸਕਿਆ, ਮੈਨੂੰ ਜੋਬ ਮਿਲ ਸਕੀ। ਉਸ ਤੋਂ ਬਾਅਦ ਜਿਹੜਾ ਕੁਛ ਇੱਕ ਲੀਗਲ ਲੋਕਾਂ ਦੇ ਮਾਇੰਡ ਦੇ ਵਿੱਚ ਇੱਕ ਵੱਡਾ ਕੁਐਸਚਨ ਇਹ ਹੁੰਦਾ ਵੀ ਕੀ ਕੋਈ ਬੰਦੀ, ਪਹਿਲਾਂ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਹਰ ਵਾਰ ਜਦੋਂ ਵੀ ਕੋਈ ਇੰਟਰਵਿਊ ਹੁੰਦੀ ਹੈ ਤਾਂ ਕੁਛ ਜਿਹੜੇ ਨੇ ਦਰਸ਼ਕਾਂ ਦੇ ਫੋਨ ਆਉਂਦੇ ਨੇ, ਉਹ ਕਲੀਅਰ ਕਰਨਾ ਚਾਹੁੰਦੇ ਹੁੰਦੇ ਨੇ ਵੀ ਇਹਦੇ ਬਾਰੇ ਅਸੀਂ ਸੁਣਦੇ ਹਾਂ ਵੀ ਅਗਰ ਕੋਈ ਬੰਦਾ ਜਿਹੜਾ ਇਹ ਕਿਸੇ ਨੂੰ ਸਜ਼ਾ ਹੋ ਜਾਵੇ ਜਾਂ ਕਿਸੇ ਅਪਰਾਧ ਦੇ ਵਿੱਚ ਫਸ ਜੇ, ਉਹ ਕੋਈ ਗੌਰਮੈਂਟ ਜੋਬ ਨਹੀਂ ਕਰ ਸਕਦਾ ਜਾਂ ਕੋਈ ਚੰਗੀ ਜੋਬ ਨਹੀਂ ਕਰ ਸਕਦਾ। ਉਹਦੇ ਬਾਰੇ ਜਿਹੜਾ ਹੈ ਕਲੀਅਰ ਕੱਟ ਰੂਲ ਜਿਹੜਾ ਹੈਗਾ ਉਹ ਇਹ ਹੈ ਵੀ ਅਗਰ ਕੋਈ ਬੰਦਾ ਕਿਸੇ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਕੰਮ ਕਰ ਰਿਹਾ, ਉਹਨੂੰ ਦੇਸ਼ ਦੇ ਕਾਨੂੰਨ ਬਾਰੇ, ਹਰ ਚੀਜ਼ ਬਾਰੇ ਪਤਾ ਹੈ, ਉਹਨੂੰ ਜਾਣਕਾਰੀ ਹੈ, ਉਹ ਡਿਊਰਿੰਗ that period ਉਹ ਕੋਈ ਵੱਡੀ ਗਲਤੀ ਕਰਦਾ, ਕੋਈ ਵੱਡਾ ਕਾਨੂੰਨ ਤੋੜਦਾ, ਜਿਹਨੂੰ ਆਪਾਂ ਫੌਜਦਾਰੀ ਕਾਨੂੰਨ ਕਹਿ ਦਿੰਦੇ ਹਾਂ, ਜਿਹਦੇ 'ਚ ਜਿਹੜੀ ਹੈ ਮਤਲਬ ਕੋਈ ਵੱਡੀ ਸਜ਼ਾ ਹੁੰਦੀ ਹੈ, ਅਗਰ ਉਹ ਇਸ ਤਰ੍ਹਾਂ ਦਾ ਕੋਈ ਕੁਛ ਕਰਦਾ ਕ੍ਰਾਈਮ, ਤਾਂ ਉਹਦੇ ਵਿੱਚ ਜੇ ਉਹਨੂੰ ਸਜ਼ਾ ਹੋ ਜਾਂਦੀ ਹੈ ਤਾਂ ਈਵਨ ਉਹਦੇ ਤੋਂ ਇੱਕ ਰੈਂਕ ਥੱਲੇ ਵਾਲਾ ਅਫਸਰ ਉਹਨੂੰ ਟਰਮੀਨੇਟ ਕਰ ਸਕਦਾ। ਸਸਪੈਂਡ ਤਾਂ ਉਹ ਇਮੀਡੀਏਟਲੀ ਆਟੋਮੈਟਿਕਲੀ ਉਸ ਰੂਲ ਦੇ ਅਗੇਂਸਟ ਹੋ ਜਾਂ ਦੇ ਅੰਡਰ ਹੋ ਜਾਂਦਾ। ਪਰ ਜਿਹੜਾ ਹੈਗਾ ਦੂਸਰੇ ਪਾਸੇ ਜਿਹੜਾ ਹੈ ਕਾਨੂੰਨ ਕਹਿੰਦਾ ਵੀ ਜੇ ਕਿਸੇ ਬੰਦੇ ਨੇ, ਉਹ ਕੋਈ ਛੋਟੀ ਉਮਰ 'ਚ ਹੈ, ਜੇਲ੍ਹ ਦੇ ਵਿੱਚ ਗਿਆ, ਉਹਨੇ ਆਪਣੇ ਆਪ ਨੂੰ ਸੁਧਾਰਿਆ, ਰਿਫੋਰਮ ਕੀਤਾ, ਅਤੇ ਉਹਨੇ ਨਵੇਂ ਸਿਰਿਓਂ ਕੋਈ ਜੋਬ ਕਰਨੀ ਹੈ, ਨਵੇਂ ਸਿਰਿਓਂ ਆਪਣੀ ਲਾਈਫ ਸ਼ੁਰੂ ਕਰਨੀ ਹੈ, ਥੋੜ੍ਹੀ ਆ ਵੀ ਉਹ ਕੋਈ ਮਰਡਰ ਹੀ ਕਰੀ ਜਾਵੇ ਜਾਂ ਪੁੱਠੇ ਸਿੱਧੇ ਕੰਮ ਹੀ ਕਰੀ ਜਾਵੇ, ਤਾਂ ਉਹ ਰਿਹਾ ਹੀ ਇਸ ਬੇਸ 'ਤੇ ਹੋਇਆ ਵੀ ਉਹਦਾ ਚਾਲ ਚੱਲਣ ਦਸ ਸਾਲ ਸਹੀ ਰਿਹਾ। ਉਹ ਉਸ ਚੀਜ਼ ਫਿਰ ਛੁੱਟੀਆਂ ਵੀ ਆਉਂਦਾ ਹੈ, ਲੋਕਲ ਪੁਲਿਸ ਦੀ, ਲੋਕਲ ਲੋਕਾਂ ਦੀ ਗਵਾਹੀ ਹੁੰਦੀ ਆ ਵੀ ਹਾਂ ਬੰਦਾ ਇਹ ਠੀਕ ਠਾਕ ਢੰਗ ਨਾਲ ਅਮਨ ਸ਼ਾਂਤੀ ਦੇ ਨਾਲ ਰਹਿ ਕੇ ਗਿਆ। ਉਸ ਬੇਸ 'ਤੇ ਉੱਤੇ ਜਿਹੜਾ ਹੈ ਫਿਰ ਰਿਹਾਈ ਤੋਂ ਬਾਅਦ ਉਹ ਨਵੇਂ ਸਿਰਿਓਂ ਕੋਈ ਵੀ ਜੋਬ ਕਰ ਸਕਦਾ, ਉਹਦੇ ਲਈ ਉਹਨੂੰ ਕੋਈ ਵੀ ਕਾਨੂੰਨ ਮਨ੍ਹਾ ਨਹੀਂ ਕਰਦਾ। ਜਿਹੜਾ ਆਪਣੇ ਦੇਸ਼ ਦਾ ਕਾਨੂੰਨ ਕਹਿੰਦਾ, ਕੌਂਸਟੀਟਿਊਸ਼ਨ, ਸੰਵਿਧਾਨ ਕਹਿੰਦਾ ਵੀ ਕਿਸੇ ਬੰਦੇ ਨੂੰ ਇੱਕ ਕਸੂਰ ਦੇ ਲਈ ਦੋ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ। ਇਹ ਤਾਂ ਦੋ ਸਜ਼ਾਵਾਂ ਹੋ ਗਈਆਂ ਨਾ ਕਿ ਤੁਸੀਂ ਉਹਨੂੰ ਮਤਲਬ ਜੇਲ੍ਹ ਦੇ ਵਿੱਚ ਸਜ਼ਾ ਵੀ ਕਟਾ ਲਓ ਉਸ ਕ੍ਰਾਈਮ ਦੇ ਬਦਲੇ, ਫਿਰ ਉਹਨੂੰ ਜਿਹੜਾ ਹੈਗਾ ਨੌਕਰੀ ਤੋਂ ਜਾਂ ਚੰਗੇ ਕੰਮ ਤੋਂ ਵਾਂਝਿਆ ਰਿਹਾ ਰੱਖਿਆ ਜਾਵੇ। ਉਹ ਇਹ ਥੋੜ੍ਹੀ ਆ ਵੀ ਆ ਕੇ ਕੋਈ ਭੀਖ ਮੰਗੂਗਾ ਜਾਂ ਜਿਹੜਾ ਹੈਗਾ ਕੋਈ ਲੁੱਟ ਲੁੱਟ ਖੋਹ ਦਾ ਕੰਮ ਕਰੂਗਾ ਜਾਂ ਕੋਈ ਗਲਤ ਮਲਤ ਕੰਮ ਕਰੂਗਾ ਜਾਂ ਇਲੀਗਲ ਕੰਮ ਕਰੂਗਾ। ਮਤਲਬ ਦੇਸ਼ ਦਾ ਸਿਸਟਮ ਜਾਂ ਲੋਕ ਜਿਹੜੇ ਆ ਪਬਲਿਕ, ਉਹ ਸੋਚਦੀ ਹੈ ਵੀ ਕੋ ਆ ਕੇ ਅੱਛਾ ਕੰਮ ਕਰੇ, ਉਹ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰ ਸਕਦਾ। ਸੋ ਜੇ ਕੋਈ ਬੰਦਾ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਦਾ, ਚਾਹੇ ਉਹ ਗੌਰਮੈਂਟ ਜੋਬ ਦੇ ਰਾਹੀਂ ਕਰ ਸਕਦਾ, ਉਹ ਬਕਾਇਦਾ ਉੱਥੇ ਦੱਸ ਕੇ ਕਿ ਵੀ ਹਾਂ ਮੇਰੇ 'ਤੇ ਅਗੇਂਸਟ ਆਹ ਪਰਚਾ ਦਰਜ ਹੋਇਆ ਸੀ, ਉਹ ਜੋਬ ਕਰ ਸਕਦਾ, ਉਹਨੂੰ ਕੋਈ ਕਾਨੂੰਨ ਮਨ੍ਹਾ ਨਹੀਂ ਕਰ ਸਕਦਾ। ਬਕਾਇਦਾ ਇਹ ਚੀਜ਼ਾਂ ਦੇ ਉੱਤੇ ਹਾਈ ਕੋਰਟ ਦੀ ਲੀਗਲ ਓਪੀਨੀਅਨ ਲੈਣ ਤੋਂ ਬਾਅਦ ਹੀ ਜਿਹੜੀ ਹੈ ਮੈਨੂੰ ਜੋਬ ਦਿੱਤੀ ਗਈ ਸੀ।
ਜੇਲ੍ਹ 'ਚ ਤੁਸੀਂ ਕਿੰਨੀਆਂ ਡਿਗਰੀਆਂ ਕਰੀਆਂ?
ਹਾਂਜੀ, ਮੈਂ ਜੇਲ੍ਹ ਦੇ ਵਿੱਚ ਜੀ ਪਹਿਲਾਂ graduation, post graduation, J R F ਜਿਹਨੂੰ ਜੂਨੀਅਰ ਰਿਸਰਚ ਫੈਲੋਸ਼ਿਪ ਕਹਿੰਦੇ ਨੇ, ਉਹ ਕੀਤੀ। ਫਿਰ ਮੈਂ ਪੀ ਐਚ ਡੀ ਕੰਪਲੀਟ ਕੀਤੀ ਜੀ। ਉੱਥੇ ਮੇਰਾ ਵਰਲਡ ਰਿਕਾਰਡ ਹੈ, ਮੈਂ ਜੇਲ੍ਹ ਦੇ ਵਿੱਚ ਪੀ ਐਚ ਡੀ ਕਰਨ ਵਾਲਾ ਪਹਿਲਾ ਬੰਦਾ ਸਾਰੀ ਦੁਨੀਆ ਦੇ ਵਿੱਚ। ਬਹੁਤ ਸਾਰੇ ਬੰਦੇ ਨੇ ਵੈਸੇ ਟੋਟਲ ਕੁੱਲ ਮਿਲਾ ਕੇ ਪੀ ਐਚ ਡੀ ਕਰਨ ਵਾਲੇ ਤਾਂ। ਗ੍ਰੈਜੂਏਸ਼ਨ ਤੋਂ ਲੈ ਕੇ ਮੈਂ ਪੀ ਐਚ ਡੀ ਤੱਕ ਸਾਰੀ ਪੜ੍ਹਾਈ ਅੰਦਰ ਕੀਤੀ ਹੈ। ਇਸ ਕਰਕੇ ਜਿਹੜਾ ਮੇਰਾ ਵਰਲਡ ਰਿਕਾਰਡ ਇਸ ਚੀਜ਼ ਦਾ ਵੀ ਮੈਂ ਜਿੰਨਾ ਵੀ ਚਿਰ ਰਿਹਾ ਉੱਥੇ, ਇੱਕ ਮਿੰਟ ਦੇ ਲਈ ਵੀ ਮੇਰਾ ਕੋਈ ਪੜ੍ਹਾਈ ਤੋਂ ਬ੍ਰੇਕ ਨਹੀਂ ਪਿਆ, ਮੇਰੀ ਪੜ੍ਹਾਈ ਹਮੇਸ਼ਾ ਕੰਟੀਨਿਊ ਰਹੀ।
ਤੁਹਾਡਾ ਦੋ ਮਹੀਨੇ ਦਾ ਜਿਹੜਾ ਹੈਗਾ ਪਹਿਲਾ ਸਜ਼ਾ ਮਾਫ ਵੀ ਹੋ ਗਈ ਸੀ, ਤੇ ਤੁਸੀਂ ਉੱਥੇ ਜੇਲ੍ਹ ਵਿੱਚ ਕਿਵੇਂ ਰਹੇ ਫਿਰ ਉੱਥੇ ਵੀ ਪ- ਤੁਹਾਡਾ?
ਮਤਲਬ ਮੈਨੇ ਦੋ ਮਹੀਨੇ ਜਿਹੜੇ ਹੈ ਉਹ ਇਸ ਕਰਕੇ ਵੱਧ ਕੱਟੇ ਤਾਂ ਕੀ ਹੋਇਆ ਕਿ ਜ ਸ਼ੋਰਿਟੀ ਬੌਂਡ ਭਰਾਉਣੇ ਹੁੰਦੇ ਨੇ ਜਦੋਂ ਕਿਸੇ ਬੰਦੇ ਦੀ ਮਤਲਬ ਸਜ਼ਾ ਮੁਆਫੀ ਹੁੰਦੀ ਹੈ, ਤਾਂ ਉਹਦੀ ਕੋਈ ਨਾ ਕੋਈ ਉਹਦੀ ਜ਼ਿੰਮੇਵਾਰੀ ਚੱਕਦਾ ਵੀ ਹਾਂ ਜੀ ਮੈਂ ਇਹਦੇ ਅਗੇਂਸਟ ਆਪਣੀ ਪ੍ਰੋਪਰਟੀ ਰੱਖਦਾ, ਇਹ ਬੰਦਾ ਜਿਹੜਾ ਹੈ ਸੁੱਖ ਸ਼ਾਂਤੀ ਨਾਲ ਰਹੂਗਾ।
ਤਾਂ ਉਹ ਕੀ ਹੋਇਆ, ਮੇਰੀ ਜਿਹੜੇ ਸ਼ੋਰਿਟੀ ਬੌਂਡ ਮਤਲਬ ਭਰਾਣੇ ਸੀ, ਉਹ ਡਿਪਟੀ ਕਮਿਸ਼ਨਰ ਦੇ ਆਫਿਸ 'ਚ ਭਰੇ ਜਾਂਦੇ ਹੁੰਦੇ ਨੇ। ਘੱਟ ਲੋਕਾਂ ਨੂੰ ਪਤਾ ਹੈ, ਉਹਨਾਂ ਨੂੰ ਲੱਗਦਾ ਵੀ ਰਿਹਾਈ ਦੇ ਆਰਡਰ ਆ ਗਏ ਤਾਂ ਬੰਦਾ ਰਿਹਾ ਹੋ ਜਾਂਦਾ। ਇੱਦਾਂ ਨਹੀਂ ਹੁੰਦਾ। ਜਿਵੇਂ ਜ਼ਮਾਨਤ ਹੁੰਦਾ ਵੀ ਜ਼ਮਾਨਤੀ ਜ਼ਮਾਨਤ ਭਰੀ ਜਾਂਦੀ ਹੈ ਰਿਹਾਈ ਦੀ ਵੀ। ਤਾਂ ਉਹ ਮੇਰੇ ਜਿਹੜੀ ਜ਼ਮਾਨਤ ਭਰਾਉਣ ਲਈ ਮੈਂ ਘਰਦਿਆਂ ਨੂੰ ਮਨਾ ਕਰਤਾ ਵੀ ਜ਼ਮਾਨਤ, ਸੋਰੀ, ਤੁਸੀਂ ਜ਼ਮਾਨਤ ਨਾ ਭਰਾਓ। ਤਾਂ ਉਹ ਕਹਿੰਦੇ ਕਿਉਂ? ਮੈਂ ਕਿਹਾ ਵੀ ਮੇਰੀ ਜਿਹੜੀ ਹੈਗੀ ਪੀ ਐਚ ਡੀ ਦੀ ਨੋਟੀਫਿਕੇਸ਼ਨ ਹੁੰਦੀ ਹੁੰਦੀ ਹੈ ਇੱਕ ਯੂਨੀਵਰਸਿਟੀ ਵੱਲੋਂ, ਜਿਹਨੂੰ ਆਪਾਂ ਗਜਟ ਕਹਿ ਦਿੰਦੇ ਹਾਂ, ਵੀ ਗਜਟ ਗਜਟਡ ਆਫੀਸਰ ਬੰਦਾ ਤਾਂ ਬਣਦਾ, ਇਹ ਗਜਟਡ ਪੋਸਟ ਹੁੰਦੀ ਹੈ ਜਦੋਂ ਕੋਈ ਬੰਦਾ ਡਾਕਟਰੇਟ ਕਰ ਲੈਂਦਾ। ਤਾਂ ਉਹ ਗਜਟ ਦੇ ਵਿੱਚ ਜਿਹੜੀ ਨੋਟੀਫਿਕੇਸ਼ਨ ਹੋਣੀ ਹੁੰਦੀ ਉਹ ਇੰਡੀਅਨ ਗੌਰਮੈਂਟ ਦੇ ਗਜਟ 'ਚ ਹੁੰਦੀ ਆ। ਉਹ ਤਕਰੀਬਨ ਤਕਰੀਬਨ ਜਿਹੜੀ ਹੈਗੀ ਆ ਉਹ ਹੁੰਦੀ ਹੈ ਜਾਂ ਤਾਂ ਦਸੰਬਰ, ਨਵੰਬਰ ਦਸੰਬਰ 'ਚ ਹੁੰਦੀ ਹੈ, ਜਾਂ ਉਹ ਜਿਹੜੀ ਹੈਗੀ ਜੂਨ 'ਚ ਹੁੰਦੀ ਹੈ। ਤਾਂ ਉਹ ਮੇਰੀ ਜਿਹੜੀ ਹੈਗੀ ਆ ਉਹ ਰਜਿਸਟ੍ਰੇਸ਼ਨ ਹੋਣ ਦੇ ਵਿੱਚ ਦੋ ਕੁ ਮਹੀਨੇ ਰਹਿੰਦੇ ਸੀਗੇ ਉਹਦੇ ਵਿੱਚ ਗਜਟ ਦੇ ਵਿੱਚ ਨੋਟੀਫਿਕੇਸ਼ਨ ਹੋਣ ਦੀ। ਉਹ ਫਿਰ ਮੇਰੀ ਨੋਟੀਫਿਕੇਸ਼ਨ ਹੋਈ ਤਾਂ ਮੈਨੇ ਘਰਦਿਆਂ ਨੂੰ ਕਿਹਾ ਕਿ ਵੀ ਹਾਂ, ਹੁਣ ਤੁਸੀਂ ਮੇਰੇ ਸ਼ੋਰਿਟੀ ਬੌਂਡ ਭਰਾ ਦਿਓ। ਤਾਂ ਮੈਨੂੰ ਉੱਥੇ ਕਈ ਅਫਸਰ ਵੀ ਟਿੱਚਰ ਕਰਦੇ ਹੁੰਦੇ ਸੀ, ਨਾਲ ਦੇ ਬੰਦੀ ਵੀ ਕਰਦੇ ਹੁੰਦੇ ਸੀ ਵੀ ਕਮਾਲ ਹੈ ਯਾਰ, ਕੋਈ ਬੰਦਾ ਜਿਹੜਾ ਏ ਉਹ ਜੇ ਪੰਜ ਦਿਨ ਲਈ ਵੀ ਕਿਸੇ ਨੂੰ ਜੇਲ੍ਹ 'ਚ ਰਹਿਣਾ ਪੈ ਜੇ ਜਾਂ ਨਜਾਇਜ਼ ਇੱਕ ਦਿਨ ਲਈ ਵੀ ਰਹਿਣਾ ਪੈ ਜੇ ਤਾਂ ਉਹਨੂੰ ਕਿੰਨੀ ਟੈਨਸ਼ਨ ਹੋ ਜਾਂਦੀ ਹੈ, ਤੂੰ ਆਪਣੀ ਮਰਜ਼ੀ ਨਾਲ ਦੋ ਮਹੀਨੇ ਫਾਲਤੂ ਕੱਟ ਲਏ।
ਚੁਣੌਤੀਆਂ ਕਿੰਨੀਆਂ ਕੁ ਦੇਖਣ ਨੂੰ ਮਿਲੀਆਂ ਜੇਲ੍ਹ 'ਚ?
ਹਾਂ, ਚੁਣੌਤੀਆਂ ਤਾਂ ਦੇਖੋ ਤੁਸੀਂ ਸੋਚ ਸਕਦੇ ਹੋ ਵੀ ਬੀ ਏ ਵਨ ਤੋਂ ਲੈ ਕੇ ਪੀ ਐਚ ਡੀ ਕੰਪਲੀਟ ਕਰਨ ਤੱਕ ਹੋਈਆਂ, ਬਟ ਚੁਣੌਤੀਆਂ ਮੈਨੂੰ ਪਹਿਲਾਂ ਪਤਾ ਨਹੀਂ ਸੀਗਾ। ਮੈਂ ਐਵੇਂ ਕਹਾਂ ਵੀ ਮੈਂ ਡਾਕਟਰੇਟ ਕਰੂੰਗਾ, ਹੈ ਨਾ। ਏਮ ਸੀਗਾ ਇੱਕ ਮੇਰਾ ਕਿ ਮੈਂ ਜ਼ਿੰਦਗੀ 'ਚ ਕੁਛ ਅੱਛਾ ਕਰਨਾ ਚਾਹੁੰਦਾ ਸੀਗਾ, ਮੈਂ ਕਰਨਾ ਚਾਹੁੰਦਾ ਸੀ ਐਸਾ ਵੀ ਜਿੰਨਾ ਕੁ ਮੇਰੇ ਘਰਦਿਆਂ ਦਾ ਜਦੋਂ ਉਹਨਾਂ ਦੀ ਰੈਪੂਟੇਸ਼ਨ ਦਾ ਨੁਕਸਾਨ ਹੋਇਆ, ਉਹ ਸਾਰਾ ਕਿਤੇ ਨਾ ਕਿਸੇ ਹਿਸਾਬ ਨਾਲ ਕਵਰ ਹੋ ਸਕੇ, ਮੈਂ ਕੁਛ ਜ਼ਿੰਦਗੀ 'ਚ ਕੁਛ ਚੰਗੇ ਕੰਮ ਵੀ ਕਰ ਸਕਾਂ, ਇਹੋ ਜਿਹੇ ਵੀ ਮੈਂ ਬਦਨਾਮੀ ਤਾਂ ਉਹਨਾਂ ਦੀ ਕਰਾਤੀ, ਮੈਂ ਕੋਈ ਨੇਕਨਾਮੀ ਵੀ ਕਰਵਾ ਸਕਾਂ। ਤਾਂ ਉਹਦੇ ਲਈ ਜਿਹੜਾ ਮੈਂ ਸੋਚਿਆ ਸੀ ਵੀ ਮੈਂ ਪੜ੍ਹੂੰਗਾ, ਕੁਛ ਅੱਛਾ ਕਰੂੰਗਾ ਜ਼ਿੰਦਗੀ ਦੇ ਵਿੱਚ, ਬਟ ਇਹ ਨਹੀਂ ਸੀ ਮੈਨੂੰ ਪਤਾ ਵੀ ਮੈਂ ਕੰਟੀਨਿਊ ਇੰਨਾ ਪੜ੍ਹੀ ਜਾਊਂਗਾ ਅਤੇ ਉਸ ਤੋਂ ਬਾਅਦ ਮੈਂ ਇਹ ਵੀ ਕਰ ਸਕੂੰਗਾ, ਕਿਉਂਕਿ ਬਹੁਤ ਸਾਰੀਆਂ ਹਰਡਲਸ ਮੈਨੂੰ ਲੱਗਦਾ ਹੁੰਦਾ ਸੀ ਵੀ ਨਹੀਂ ਹੋ ਸਕਦਾ। ਬਟ ਬਹੁਤ ਸਾਰੇ ਚੰਗੇ ਇਨਸਾਨ ਨੇ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਮੈਂ ਹੁਣ ਜੀ ਪੰਜਾਬੀ ਯੂਨੀਵਰਸਿਟੀ ਦੇ ਅੰਡਰ ਜੋਬ ਕਰਦਾ ਜੀ, as as an assistant professor. ਮੇਰਾ ਜਿਹੜਾ ਸਬਜੈਕਟ ਹੈ ਉਹ ਮੈਂ ਪੋਸਟ ਗ੍ਰੈਜੂਏਸ਼ਨ ਨੂੰ ਪੜ੍ਹਾਉਂਦਾ ਅਤੇ ਨਾਲ ਗ੍ਰੈਜੂਏਸ਼ਨ ਦੀਆਂ ਵੀ ਕੁਛ ਕਲਾਸਿਸ ਹੁੰਦੀਆਂ ਨੇ, ਤਾਂ ਉਹ ਯੂਨੀਵਰਸਿਟੀ ਕੈਂਪਸ ਰਾਮਪੁਰਾ ਫੂਲ ਦੇ ਵਿੱਚ ਮੈਂ ਪੜ੍ਹਾਉਣਾ ਜੀ ਇਸ ਟਾਈਮ,
ਕਿੰਨੇ ਬੁੱਕਸ
ਇੱਕ ਦੂਜੇ
ਬਠਿੰਡੇ ਜ਼ਿਲ੍ਹੇ ਦੇ ਵਿੱਚ।
ਕਿੰਨੇ ਬੁੱਕਸ ਤੁਸੀਂ ਕੀਤੀਆਂ?
ਮੇਰੀਆਂ ਜੀ ਹੁਣ ਤੱਕ ਔਨਲਾਈਨ ਬੁੱਕਸ ਵੀ ਨੇ ਕੁਛ ਕੁ, ਤਾਂ ਮੇਰੀਆਂ ਟੋਟਲ ਛੇ ਬੁੱਕਸ ਨੇ। ਸਭ ਤੋਂ ਜਿਹੜੀ ਮੇਰੀ ਪਹਿਲੀ ਬੁੱਕ ਸੀਗੀ ਉਹ ਕਾਫੀ ਪਾਪੂਲਰ ਹੋਈ ਸੀ, ਉਹਦਾ ਨਾਮ ਪ੍ਰੋਫੈਸਰ ਕੈਦੀ ਸੀਗਾ ਅਤੇ ਉਹ ਜਿਹੜੀ ਆ ਪਟਿਆਲੇ ਜੇਲ੍ਹ ਦੇ ਵਿੱਚ ਉਦੋਂ ਮੈਨੂੰ ਅੱਠ ਸਾਲ ਹੋਏ ਸੀਗੇ, ਉਹਦੇ 'ਤੇ ਲਿਖੀ ਸੀਗੀ। ਬਹੁਤ ਸਾਰੇ ਮਤਲਬ ਜਰਨਲਿਜ਼ਮ ਦੇ ਵਿੱਚ ਐਸੇ ਵੀਰ ਸੀਗੇ ਜਿਨ੍ਹਾਂ ਨੇ ਮੈਨੂੰ ਮੋਟੀਵੇਟ ਕੀਤਾ ਵੀ ਤੂੰ ਬਹੁਤ ਸਾਰਾ ਪੰਜਾਬ ਦੇ ਯੂਥ ਨੂੰ ਮੋਟੀਵੇਸ਼ਨ ਦੇ ਸਕਦਾ, ਵੀ ਤੂੰ ਆਪਣੀ ਲਾਈਫ ਦੇ ਉੱਪਰ ਇੱਕ ਬੁੱਕ ਲਿਖ। ਤਾਂ ਉਹ ਬੁੱਕ ਜਿਹੜੀ ਆ ਬਹੁਤ ਜ਼ਿਆਦਾ ਪਾਪੂਲਰ ਹੋਈ, ਉਹਦੇ 'ਤੇ ਕੁਛ ਮਤਲਬ ਡਾਇਰੈਕਟਰਸ ਨੇ ਵੀ ਅਪਰੋਚ ਕੀਤਾ, ਫਿਲਮ ਬਣਾਉਣਾ ਚਾਹੁੰਦੇ ਸੀਗੇ ਉਹ। ਚਲੋ ਐਨੀ ਹਾਓ ਮਤਲਬ ਮੇਰੀ ਫੈਮਿਲੀ ਨਹੀਂ ਮੰਨਦੀ ਉਸ ਗੱਲ ਦੇ ਲਈ, ਤਾਂ ਕਿਤੇ ਨਾ ਕਿਤੇ ਬਟ ਉਹ ਜਿਹੜੀਆਂ ਮੇਰੀਆਂ ਛੇ ਬੁੱਕਸ ਨੇ, ਉਹਦੇ 'ਚੋਂ ਪਹਿਲੀ ਬੁੱਕ ਜਿਹੜੀ ਆ ਉਹ ਪ੍ਰੋਫੈਸਰ ਕੈਦੀ ਸੀਗੀ, ਉਹ ਬਹੁਤ ਜ਼ਿਆਦਾ ਪੋਪੂਲਰ ਹੋਈ ਸੀ। ਬਾਕੀ ਬਾਅਦ 'ਚ ਤਾਂ ਫਿਰ ਜਦੋਂ ਇੱਕ ਬੰਦਾ ਰਾਈਟਰ ਇਸਟੈਬਲਿਸ਼ ਹੋ ਜਾਂਦਾ, ਫਿਰ ਤਾਂ ਉਹਦੀਆਂ ਸਾਰੀਆਂ ਬੁੱਕਸ ਅੱਛੀਆਂ ਚੱਲਦੀਆਂ ਨੇ। ਇੱਕ ਹੁਣ ਹਾਲ ਹੀ ਦੇ ਵਿੱਚ ਮੈਂ ਇੱਕ ਪੰਜਾਬੀ ਕਹਾਣੀਆਂ ਦੀ ਕਿਤਾਬ ਲਿਖੀ ਹੈ, ਕਸਤੂਰੀ ਪੰਜਾਬ ਉਹਦਾ ਨਾਮ ਹੈ, ਕਿ ਵੀ ਪੰਜਾਬ ਜਿਹੜਾ ਹੈ ਉਹ ਇਸ ਤਰ੍ਹਾਂ ਦੀ ਜਿਵੇਂ ਆਪਣੇ ਨੌਜਵਾਨ ਬਾਹਰ ਭੱਜ ਰਹੇ ਨੇ, ਉਹ ਕਿ ਜਿਹੜੀ ਕਸਤੂਰੀ ਨੂੰ ਪੰਜਾਬੀ ਲੱਭਦੇ ਫਿਰ ਰਹੇ ਨੇ ਦੁਨੀਆ ਭਰ ਦੇ ਵਿੱਚ, ਉਹ ਉਹਨਾਂ ਦੇ ਆਪਦੇ ਵਿਹੜਿਆਂ 'ਚ ਆਪਦੇ ਅੰਦਰ ਹੀ ਵੱਸਦੀ ਹੈ। ਉਹ ਜੋ ਪੰਜਾਬੀ ਕਲਚਰ ਦੇ ਵਿੱਚ ਮਤਲਬ ਜਿਹੜੀ ਚੀਜ਼ ਹੈ ਖਾਸ ਖਿੱਚ ਦਾ ਕੇਂਦਰ ਹੈ, ਜਿਹੜੀ ਉਹਦੀ ਬੇਸਿਕ ਸਪਿਰਿਟ ਹੈ, ਉਹ ਚੀਜ਼ ਹੀ ਸਾਡੀ ਕਸਤੂਰੀ ਹੈ। ਇਹ ਚੀਜ਼ ਉਹਦੇ ਵਿੱਚ ਹਾਈਲਾਈਟ ਕੀਤੀ ਗਈ ਹੈ। ਕਹਾਣੀਆਂ ਦਾ ਸੰਗ੍ਰਹਿ ਹੈ ਉਹ। ਇੱਕ ਪ੍ਰੈਜ਼ੈਂਟਲੀ ਮੇਰਾ ਜਿਹੜਾ ਹੈਗਾ ਨੋਵਲ ਚੱਲ ਰਿਹਾ, ਉਹ ਰਿਸਰਚ ਬੇਸਡ ਹੈ। ਉਹ ਇਹ ਹੈ ਕਿ ਵੀ ਆਪਾਂ ਸੁਣਦੇ ਹਾਂ, ਦੁਨੀਆ ਭਰ ਦੇ ਵਿੱਚ ਦੇਖਦੇ ਹਾਂ ਕਿ ਦੁਨੀਆ ਦੇ ਸਾਰੇ ਹੀ ਮੁਲਕਾਂ ਦੇ ਵਿੱਚ ਲੱਖਾਂ ਦੀ ਗਿਣਤੀ 'ਚ ਜਿਹੜੇ ਨੇ ਬੱਚੇ ਚੱਕੇ ਜਾਂਦੇ ਨੇ। ਉਹ ਬੱਚੇ ਚੱਕੇ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਕੀ ਹੁੰਦਾ? ਉਹ ਤਾਂ ਵਿਚਾਰੇ ਪਰਿਵਾਰ ਦੇ ਹੁੰਦੇ ਸੁਣਦੇ ਅਨਾਥ ਦਾ ਜੀਵਨ ਬਿਤਾਉਂਦੇ ਨੇ, ਅਨਾਥ ਬਣ ਜਾਂਦੇ ਨੇ। ਤਾਂ ਕਿਸੇ ਨੂੰ ਕੋਈ ਪਰਵਾਹ ਹੀ ਨਹੀਂ ਉਹਨਾਂ ਦੀ, ਮਤਲਬ ਸੁਸਾਇਟੀ ਨੂੰ ਹੀ ਉਹਨਾਂ ਦੀ ਪਰਵਾਹ ਨਹੀਂ ਹੈਗੀ। ਉਹ ਕਿੱਥੇ ਜਾਂਦੇ ਨੇ, ਉਹਨਾਂ ਦੇ ਨਾਲ ਕੀ ਵਾਪਰਦਾ ਏ, ਕੀ ਉਹਨਾਂ ਦੇ ਨਾਲ ਕੀਤਾ ਜਾਂਦਾ, ਕਿੱਥੇ ਉਹਨਾਂ ਦਾ ਯੂਜ਼ ਕੀਤਾ ਜਾਂਦਾ। ਉਸ ਨਾਵਲ ਦੇ ਵਿੱਚ ਜਿਹੜਾ ਹੈਗਾ ਮਤਲਬ ਨਾਵਲ ਦੇ ਫੋਰਮ ਦੇ ਵਿੱਚ ਉਹਨੂੰ ਬਣਾਇਆ ਗਿਆ। ਉਹ ਇੱਕ ਐਸੇ ਸ਼ਖਸ ਦੀ ਕਹਾਣੀ ਹੈ, ਉਹਦੇ ਵਿੱਚ ਮੈਨੇ ਆਪਣੀ ਸਾਰੀ ਰਿਸਰਚ ਜਿਹੜੀ ਹੈ ਲਗਾਈ ਹੈ। ਜਦੋਂ ਇੱਕ ਪੀ ਐਚ ਡੀ ਸਕਾਲਰ ਨੇ ਪੰਜ ਛੇ ਸਾਲ ਆਪਦੇ ਰਿਸਰਚ ਦੇ ਵਿੱਚ ਲਾਣੇ ਹੁੰਦੇ ਨੇ, ਤਾਂ ਉਹਨੂੰ ਕਿਸੇ ਐਸੀ ਚੀਜ਼ 'ਤੇ ਲਾਣੇ ਚਾਹੀਦੇ ਨੇ ਜਿਹਦਾ ਉਹਦੇ ਦੇਸ਼ ਨੂੰ, ਉਹਦੇ ਦੇਸ਼ ਦੇ ਸਿਸਟਮ ਨੂੰ, ਉਹਦੇ ਦੇਸ਼ ਦੇ ਲੋਕਾਂ ਨੂੰ ਕੋਈ ਫਾਇਦਾ ਹੋਵੇ। ਸੋ ਮੇਰੇ ਮਾਇੰਡ ਦੇ ਵਿੱਚ ਆਇਆ ਵੀ ਮੈਂ ਜੇਲ੍ਹ ਦੇ ਵਿੱਚ ਹਾਂ, ਤਾਂ ਮੈਂ ਜਿਹੜਾ ਕ੍ਰਿਮੀਨਲ ਸਾਈਕੋਲੋਜੀ ਦੇ ਉੱਤੇ ਤਕਰੀਬਨ ਕੁਛ ਐਸਾ ਕਰ ਸਕਦਾ ਵੀ ਜਿਹਦੇ ਨਾਲ ਮਤਲਬ ਸਰਕਾਰ ਨੂੰ ਇਹ ਜਾਣਨ ਦੇ ਵਿੱਚ ਕਿ ਬੰਦੀਆਂ ਦੇ ਸੁਧਾਰ ਦੇ ਵਿੱਚ ਕੀ ਕੀ ਚੀਜ਼ਾਂ ਕੰਟਰੀਬਿਊਟ ਕਰਦੀਆਂ ਨੇ। ਤਾਂ ਉਹ ਮੈਂ ਕੀਤਾ। ਉਹਦੇ ਲਈ ਮੈਨੇ ਜਿਹੜੇ ਆ ਕੰਧਾਰ ਹਾਈਜੈਕ ਕੇਸ ਵਾਲੇ ਬੰਦੇ ਨੇ ਜਿਹੜੇ, ਉਹਨਾਂ ਨੂੰ ਵੀ ਇਸ ਤਰ੍ਹਾਂ ਮੈਨੇ ਤਕਰੀਬਨ ਦੋ ਹਜ਼ਾਰ ਲੋਕਾਂ ਨੂੰ ਉਹਦੇ ਵਿੱਚ ਇੰਟਰਵਿਊ ਮੈਥਡ ਦੇ ਨਾਲ ਕੀਤੀ। ਮੈਂ ਪਾਰਟੀਸਪੈਂਟ ਆਬਜ਼ਰਵੇਸ਼ਨ ਕਹਿੰਦੇ ਆ ਉਹਨੂੰ, ਕਿ ਵੀ ਕਿਸੇ ਦੇ ਤੁਸੀਂ ਸਹਿਭਾਗੀ ਬਣ ਕੇ ਉਹਦੇ ਗਰੁੱਪ ਦੇ ਵਿੱਚ ਜਾਂ ਉਹਨਾਂ ਦੇ ਵਿੱਚ ਸ਼ਾਮਲ ਹੋ ਕੇ ਹੀ ਉਹਨਾਂ ਦੀਆਂ ਪ੍ਰੋਬਲਮਸ ਨੂੰ ਜਾਣ ਸਕਦੇ ਹੋ। ਕਿਉਂਕਿ ਮੈਨੂੰ ਨਾਲ ਹਾਂਜੀ, ਜਰਨਲਿਜ਼ਮ ਮੈਂ ਫਿਰ ਮਤਲਬ ਕੀ ਹੋਇਆ ਕਿ ਮੈਨੂੰ ਕੋਈ ਚੰਗੇ ਇਨਸਾਨ ਮਿਲੇ ਜਿਨ੍ਹਾਂ ਨੇ ਮੈਨੂੰ ਮਤਲਬ ਜਿਹੜੇ ਜਰਨਲਿਜ਼ਮ ਦੇ ਫੀਲਡ 'ਚ ਸੀਗੇ, ਮੈਂ ਉਹਨਾਂ ਦਾ ਨਾਮ ਨਹੀਂ ਦੱਸੂੰਗਾ, ਕਿ ਉਹ ਮੈਨੂੰ ਅੰਦਰ ਜੇਲ੍ਹ ਦੇ ਵਿੱਚ ਮਿਲੇ।
ਜਰਨਲਿਜ਼ਮ ਦਾ ਵਿਚਾਰ ਕਿਵੇਂ ਆਇਆ ਤੁਹਾਨੂੰ?
ਉਹਨਾਂ ਨੇ ਮੈਨੂੰ ਕਿਹਾ ਵੀ ਮਨਦੀਪ, ਤੂੰ ਜਦ ਤੱਕ ਤੇਰੀ ਪੀ ਐਚ ਡੀ ਦੀ ਰਜਿਸਟ੍ਰੇਸ਼ਨ, ਉਹਨਾਂ ਨੂੰ ਨੌਲੇਜ ਸੀਗੀ ਵੀ ਉਹਨੂੰ ਟਾਈਮ ਲੱਗ ਜਾਊਗਾ, ਸਾਲ ਡੇਢ ਸਾਲ ਦਾ ਪ੍ਰੋਸੈਸ ਹੁੰਦਾ ਰਜਿਸਟ੍ਰੇਸ਼ਨ ਹੋਣ ਦਾ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ, ਵੀ ਇਸ ਕਰਕੇ ਤੇਰੇ ਕੋਲ ਟਾਈਮ ਹੈਗਾ, ਇਨ ਬਿਟਵੀਨ ਜੇ ਤੂੰ ਜਰਨਲਿਜ਼ਮ ਦੇ ਵਿੱਚ ਡਿਗਰੀ ਕਰ ਲਵੇਂ ਕੋਈ, ਤਾਂ ਉਹਦੇ ਨਾਲ ਤੈਨੂੰ ਇਹ ਫਾਇਦਾ ਹੋ ਜਾਊਗਾ, ਤੂੰ ਬਾਹਰ ਜਾ ਕੇ ਆਫਟਰ ਰਿਲੀਜ਼ ਜਿਹੜਾ ਜਰਨਲਿਜ਼ਮ ਦੇ ਫੀਲਡ ਦੇ ਵਿੱਚ ਤੂੰ ਇਨਵੋਲਵ ਹੋ ਸਕਦਾ, ਜੋਬ ਵੀ ਕਰ ਸਕਦਾ, ਐਜ਼ ਪ੍ਰੋਫੈਸ਼ਨ ਵੀ ਉਹਨੂੰ ਅਪਣਾ ਸਕਦਾ, ਵੀ ਜਰਨਲਿਜ਼ਮ ਦੇ ਵਿੱਚ ਤੈਨੂੰ ਖੁੱਲ੍ਹੀਆਂ ਬਾਹਾਂ ਦੇ ਨਾਲ ਕਬੂਲਿਆ ਜਾਊਗਾ। ਇਸ ਤਰ੍ਹਾਂ ਨਹੀਂ ਹੋਊਗਾ ਜਿਵੇਂ ਦੂਸਰੇ ਪ੍ਰੋਫੈਸ਼ਨਾਂ ਦੇ ਵਿੱਚ ਸੋਚਿਆ ਜਾਂਦਾ ਵੀ ਸਜ਼ਾ ਯਾਫਤਾ ਬੰਦਾ ਪਤਾ ਨਹੀਂ ਕਿਹੋ ਜਿਹਾ ਹੋਊਗਾ। ਆਖਰਕਾਰ ਉਹਨਾਂ ਦੇ ਮਨ 'ਚ ਤਾਂ ਹੁੰਦੀ ਹੈ ਨਾ ਇੱਕ ਗੱਲ ਵੀ ਕਿਹੋ ਜਿਹੇ ਸੁਭਾਅ ਦਾ ਹੋਊਗਾ, ਤਾਂ ਉਹ ਜੋਬ ਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਹੋ ਸਕਦੀ। ਬਟ ਮੀਡੀਆ ਦੇ ਵਿੱਚ ਅਗਲੇ ਨੂੰ ਇਹ ਲੱਗੂਗਾ, ਕੋਈ ਵੀ ਮੀਡੀਆ ਹਾਊਸ ਆ, ਉਹਨੂੰ ਐ ਹੋਊਗਾ ਵੀ ਬੰਦਾ ਕਮ ਸੇ ਕਮ ਤੂੰ ਕ੍ਰਾਈਮ ਰਿਪੋਰਟਰ ਬਣ ਸਕੇਂਗਾ, ਇੱਕ ਚੰਗਾ ਹੈ ਨਾ ਰਿਸਰਚਰ ਵੀ ਹੈ, ਤੈਨੂੰ ਰਿਸਰਚ ਕਰਨ ਦਾ ਪਤਾ ਏ, ਤਾਂ ਤੂੰ ਫੀਲਡ ਦੇ ਵਿੱਚ ਜਾ ਕੇ ਕਿਸੇ ਨੂੰ ਮਤਲਬ ਇੱਦਾਂ ਦੀਆਂ ਜਿਹੜੀਆਂ ਪ੍ਰੋਬਲਮੈਟਿਕ ਸਿਚੁਏਸ਼ਨਸ ਹੁੰਦੀਆਂ ਉਹਨਾਂ ਨੂੰ ਫੇਸ ਕਰਨ ਲੱਗੇ ਤੈਨੂੰ ਪ੍ਰੋਬਲਮ ਨਹੀਂ ਆਊਗੀ, ਨਾ ਉਹਨਾਂ ਨੂੰ ਤੇਰੇ 'ਤੇ ਕੋਈ ਇਸ ਤਰ੍ਹਾਂ ਦਾ ਕੋਈ ਸ਼ੰਕਾ ਹੋਊਗਾ।
ਮੈਰਿਜ।
ਇੱਕ ਦੂਜਾ ਪ ਇੱਕ ਦੂਜਾ ਪਹਿਲੂ ਆ ਵਾਈਫ, ਜਿਹੜਾ ਤੁਸੀਂ ਮੈਰਿਜ ਕੀਤਾ, ਪਿਆਰ।
ਹਾਂਜੀ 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 ਉਹ ਮੇਰਾ ਜ਼ਿੰਦਗੀ ਦਾ ਇੱਕ ਜਿਹੜਾ ਮੈਂ ਜੇ ਕਹਾਂ ਵੀ ਮੈਂ ਇਸ ਤਰ੍ਹਾਂ ਦਾ ਇਨਸਾਨ ਕਿਉਂ ਰਹਿ ਪਾਇਆ, ਇੰਨੇ ਹਾਰਡ ਸਰਕਮਸਟੈਂਸਿਸ ਮਤਲਬ ਫੇਸ ਕਰਨ ਦੇ ਬਾਵਜੂਦ ਵੀ ਮੇਰੇ ਅੰਦਰ ਜਿਹੜਾ ਇਹ ਸੋਫਟ ਐਲੀਮੈਂਟ ਹਜੇ ਤੱਕ ਕਿਉਂ ਬਚਿਆ ਰਹਿ ਗਿਆ, ਉਹਦਾ ਰੀਜ਼ਨ ਹੈ ਮੇਰੀ ਵਾਈਫ। ਮੇਰਾ ਉਸ ਟਾਈਮ ਜਦੋਂ ਮੈਨੂੰ ਮਤਲਬ ਕੇਸ ਦੇ ਵਿੱਚ ਸਜ਼ਾ ਹੁੰਦੀ ਹੈ ਤਾਂ ਮੇਰਾ ਅਫੇਅਰ ਸੀਗਾ ਮੇਰੀ ਵਾਈਫ ਦੇ ਨਾਲ, ਮੇਰੀ ਗਰਲਫਰੈਂਡ ਸੀਗੀ, ਤਾਂ ਚੌਦਾਂ ਸਾਲ ਸਾਡਾ ਜਿਹੜਾ ਅਫੇਅਰ ਰਿਹਾ। ਚੌਦਾਂ ਸਾਲ ਉਹਨੇ ਮੇਰਾ ਸਾਥ ਨਹੀਂ ਛੱਡਿਆ। ਮੈਂ ਹਾਲਾਂਕਿ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਕਿ ਵੀ
ਇਹ ਮੈਂ ਤੁਸੀਂ ਜੇਲ੍ਹ 'ਚ ਵੀ ਤੇ ਜੇਲ੍ਹ ਵਿੱਚ ਵੀ ਨਹੀਂ ਜਾ ਸਾਥ ਛੱਡਿਆ, ਕਿਉਂ? ਅਕਸਰ ਹੁੰਦਾ ਵੀ ਹੁਣ ਤਾਂ ਸਜ਼ਾ ਹੋ
ਹਾਂਜੀ, ਉਹਨੇ ਮੇਰੀਆਂ ਦੇਖੋ ਜੇਲ੍ਹ ਦੇ ਵਿੱਚ ਐਵੇਂ ਕਵਾਂ, ਉਹਨੇ ਮੇਰੀਆਂ ਤਕਰੀਬਨ ਪੰਜ ਸੌ ਸਤਾਹਠ ਜਾਂ ਅਠਾਹਠ ਮੁਲਾਕਾਤਾਂ ਕੀਤੀਆਂ, ਤਾਂ ਉੱਥੇ ਵੀ ਉਹ ਮੈਨੂੰ ਮਿਲਣ ਆਉਂਦੀ ਰਹੀ। ਮੈਂ ਬਹੁਤ ਉਹਨੂੰ ਡਿਸਕਰੇਜ ਕਰਦਾ ਰਿਹਾ। ਮੈਨੂੰ ਐਂ ਸੀ ਵੀ ਦੇਖੋ ਆਮ ਘਰਾਂ ਦੀ ਕੋਈ ਲੜਕੀ ਕੋਈ ਕਿਸੇ ਨੂੰ ਜੇਲ੍ਹ 'ਚ ਮਿਲਣ ਜਾਵੇ ਨਾ, ਉਹਦੇ ਕੱਲ੍ਹ ਨੂੰ ਕੋਈ ਵਿਆਹ ਦੇ ਵਿੱਚ ਕੋਈ ਪ੍ਰੋਬਲਮ ਆਵੇ ਜਾਂ ਇੱਦਾਂ ਜਾਂ ਕਿਸੇ, ਮੈਨੂੰ ਐਂ ਲੱਗਦਾ ਸੀ ਵੀ ਮੈਂ ਤਾਂ ਜੇਲ੍ਹ 'ਚ ਆ, ਮੇਰੇ ਨਾਲ ਇਹਦੀ ਕੀ ਲਾਈਫ ਹੋਊਗੀ। ਤਾਂ ਪਿਆਰ ਕੋਈ ਇਕੱਲਾ ਮਤਲਬ ਗਿਵ ਐਂਡ ਟੇਕ ਦੀ ਚੀਜ਼ ਨਹੀਂ ਹੈਗੀ, ਇੱਦਾਂ ਨਹੀਂ ਹੈ, ਮਤਲਬ ਇਹ ਸਿਰਫ ਦੇਣ ਵਾਲੀ ਗੱਲ ਹੈ ਵੀ ਦਾਤਾ ਹੋਣਾ ਪੈਂਦਾ ਇਹਦੇ ਵਿੱਚ, ਮਤਲਬ ਦੂਸਰੇ ਦੇ ਬਾਰੇ ਹੀ ਸੋਚਣਾ। ਉਹ ਸਿਰਫ ਮੇਰਾ ਸੋਚਦੀ ਸੀ, ਬਟ ਮੈਂ ਸੋਚਦਾ ਸੀ ਵੀ ਫਿਰ ਮੈਂ ਤਾਂ ਸਵਾਰਥੀ ਹੋ ਗਿਆ ਜੇ ਮੇਰੇ ਕਰਕੇ ਇਹਦੀ ਲਾਈਫ 'ਤੇ ਕੋਈ ਅਸਰ ਪਿਆ। ਤਾਂ ਮੇਰੀ ਹਮੇਸ਼ਾ ਕੋਸ਼ਿਸ਼ ਇਹੀ ਹੁੰਦੀ ਸੀ ਵੀ ਉਹ ਉਹ ਜਿਹੜਾ ਇਹ ਮੇਰੇ ਤੋਂ ਦੂਰ ਹੋ ਜਾਵੇ, ਵੀ ਮੈਨੂੰ ਛੱਡ ਦੇਵੇ, ਹੈ ਨਾ, ਸਾਡਾ ਬ੍ਰੇਕਅਪ ਹੋ ਜਾਵੇ। ਮੈਂ ਆਪਣੇ ਵੱਲੋਂ ਕਈ ਵਾਰ ਕੋਸ਼ਿਸ਼ ਕੀਤੀ, ਉਹ ਹੱਸਣ ਲੱਗ ਜਾਂਦੀ, ਕੋਸ਼ਿਸ਼ ਕਹਿੰਦੀ ਵੀ ਤੂੰ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈ, ਮੈਨੂੰ ਪਤਾ ਹੈ ਤੂੰ ਇਹ ਸਭ ਕੁਝ ਜਾਣ ਕੇ ਕਰਦਾ, ਹੈ ਨਾ, ਕਿਉਂਕਿ ਉਹ ਮੈਨੂੰ ਇਨਸਾਨ ਦੇ ਤੌਰ 'ਤੇ ਚੰਗੀ ਤਰ੍ਹਾਂ ਪਹਿਚਾਣਦੀ ਸੀ। ਉਹਨੇ ਮੇਰਾ ਸਾਥ ਨਹੀਂ ਛੱਡਿਆ, ਬਹੁਤ ਜ਼ਿਆਦਾ ਉਹਨੇ ਮੇਰਾ ਸਾਥ ਦਿੱਤਾ। ਆਪਣੇ ਘਰਦਿਆਂ ਨੂੰ ਦੇਖੋ ਉਹਨੇ ਮਨਾਇਆ। ਚੌਦਾਂ ਸਾਲ ਕਿਸੇ ਦੇ ਨਾਲ ਸਟੈਂਡ ਕਰਨਾ ਬਹੁਤ ਅੱਜ ਦੇ ਜ਼ਮਾਨੇ 'ਚ ਮਤਲਬ ਲੋਕ ਤਾਂ ਮਤਲਬ ਕਿੱਸਾ ਏ ਉਹ ਤਾਂ ਇੱਕ, ਚਲੋ ਚਾਹੇ ਮਤਲਬ ਹਾਂ ਜੀ, ਬਾਰਾਂ ਸਾਲ ਦਾ ਹੀਰ ਰਾਂਝੇ ਦਾ ਜ਼ਿਕਰ ਕਰਦੇ ਨੇ ਲੋਕ, ਮਤਲਬ ਹਾਲਾਂਕਿ ਉਹ ਇੱਕ ਕਿੱਸਾ ਏ, ਬਟ ਮਤਲਬ ਕਿਸੇ ਨੂੰ ਯਕੀਨ ਜਿਹਾ ਨਹੀਂ ਆਉਂਦਾ ਅੱਜ ਦੇ ਜ਼ਮਾਨੇ 'ਚ ਕੋਈ ਇੱਦਾਂ ਦਾ ਹੋ ਸਕਦਾ।
ਚ ਚੌਦਾਂ ਸਾਲ 'ਚ ਰਿਸ਼ਤੇ ਵੀ ਕਾਫੀ ਆਏ ਹੋਣੇ।
ਪਰ ਮੇਰੀ ਵਾਈਫ ਹੈਗੀ ਹੈ, ਮਤਲਬ ਉਹਨੇ ਮੇਰਾ ਚੌਦਾਂ ਸਾਲ ਸਾਥ ਦਿੱਤਾ, ਮੇਰੇ ਨਾਲ ਵਿਆਹ ਕਰਾਇਆ, ਸਟੈਂਡ ਕੀਤੀ। ਉਹਨੇ ਕਿਹਾ ਵੀ ਨਹੀਂ, ਜੇ ਤੇਰੇ ਮਾਇੰਡ 'ਚ ਇੱਦਾਂ ਹੈ ਵੀ ਤੇਰੇ 'ਤੇ ਇਹ ਬਿਪਤਾ ਪੈ ਗਈ ਤਾਂ ਮੈਂ ਤੇਰਾ ਸਾਥ ਛੱਡ ਦੂੰਗੀ, ਤਾਂ ਨਹੀਂ, ਇੱਦਾਂ ਨਹੀਂ ਹੈ, ਮੈਂ ਤੇਰੀ ਹੈਲਪ ਕਰੂੰਗੀ।
ਰਿਸ਼ਤੇ ਵੀ ਠੁਕਰਾਏ, ਰਿਸ਼ਤੇ ਵੀ ਠੁਕਰਾਏ ਕਈ।
ਉਹਨੇ ਮੇਰੀ ਹਾਂਜੀ, ਉਹਨੇ ਜਿਹੜਾ ਇਹ ਮਤਲਬ ਬਹੁਤ ਜ਼ਿਆਦਾ ਕਈ ਵਾਰੀ ਮਤਲਬ ਬੜੀ ਵਿਚਾਰੀ ਨੂੰ ਉਹਨੂੰ ਆਪਣੇ ਲਈ ਤਾਂ ਹੱਸਣ ਵਾਲੀ ਗੱਲ ਹੈ ਇਸ ਟਾਈਮ, ਬਟ ਉਸ ਟਾਈਮ ਜਦੋਂ ਉਹ ਇਸ ਪ੍ਰੋਬਲਮ ਨੂੰ ਫੇਸ ਕਰਦੀ ਸੀ, ਉਹਦੇ ਮਨ 'ਤੇ ਕਿੱਦਾਂ ਦੀ ਬੀਤਦੀ ਹੋਊਗੀ, ਮੈਂ ਮਤਲਬ ਹੁਣ ਕਈ ਵਾਰੀ ਸੋਚਦਾ ਤਾਂ ਉਹ ਕੋਈ ਇੱਕ ਲੜਕੀ ਦੇ ਲਈ ਤਾਂ ਵੈਸੇ ਹੀ ਇੰਡੀਅਨ ਸੁਸਾਇਟੀ 'ਚ ਲਾਈਫ ਬੜੀ ਔਖੀ ਹੈ, ਤਾਂ ਉਹਨੂੰ ਜਦੋਂ ਕੋਈ ਰਿਸ਼ਤਾ ਆ ਜਾਂਦਾ ਤਾਂ ਉਹਨੂੰ ਨਾਂਹ ਕਰਨੀ ਬੜੀ ਔਖੀ ਹੁੰਦੀ। ਉਹਨੂੰ ਇਹ ਹੁੰਦਾ ਕਿ ਅਗਲਾ ਹੀ ਨਾਂਹ ਕਰ ਦੇਵੇ ਕਿਸੇ ਢੰਗ ਨਾਲ। ਉਹ ਕਿਸੇ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਦੀ, ਕਦੇ ਵਿਚਾਰੀ ਵਾਲਾਂ ਨੂੰ ਵੱਧ ਤੇਲ ਲਾ ਕੇ ਜਾਂਦੀ, ਕਦੇ ਮਤਲਬ ਅੱਖ ਨੂੰ ਟੀਰ ਮਾਰਨ ਲੱਗ ਜਾਂਦੀ, ਕਦੇ ਤੁਤਲਾ ਕੇ ਬੋਲਣ ਲੱਗ ਜਾਂਦੀ। ਇਸ ਤਰ੍ਹਾਂ ਕਰਕੇ ਉਹਨੇ ਮਤਲਬ ਨੌ ਦਸ ਤੋਂ ਉੱਪਰ ਰਿਸ਼ਤਿਆਂ ਨੂੰ ਮਨ੍ਹਾ ਕੀਤਾ। ਫਿਰ ਉਹਦੇ ਘਰਦਿਆਂ ਨੂੰ ਸ਼ੱਕ ਹੋਣ ਲੱਗ ਗਿਆ ਵੀ ਇਹ ਤਾਂ, ਫਿਰ ਉਹਨੇ ਉਹਦੇ ਘਰਦਿਆਂ ਨੇ ਕਿਸੇ ਮੁੰਡੇ ਨੇ ਦੇਖਣ ਆਉਣਾ ਸੀ, ਉਹਦੇ ਘਰਦਿਆਂ ਨੇ ਕਿਹਾ ਵੀ ਇਸ ਵਾਰ ਅਸੀਂ ਤੇਰਾ ਜਿਹੜਾ ਵਿਆਹ ਕਰਨਾ ਚਾਹੁੰਦੇ ਹਾਂ, ਤੂੰ ਕੁਛ ਵੀ ਐਸਾ ਕੁਛ ਗੜਬੜ ਨਾ ਕਰੀਂ। ਤਾਂ ਉਹਨੇ ਉਹਨੂੰ ਮੁੰਡੇ ਨੂੰ ਡਾਇਰੈਕਟਲੀ ਕਹਿ ਤਾ ਵੀ ਦੇਖੋ ਵੀ ਮੇਰੀ ਸਿਚੁਏਸ਼ਨ ਜਿਹੜੀ ਇਸ ਤਰ੍ਹਾਂ ਵੀ ਮੇਰਾ ਕਿਸੇ ਦੇ ਨਾਲ ਅਫੇਅਰ ਹੈ, ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਚਾਹੁੰਦੀ ਹਾਂ ਅਤੇ ਤੁਸੀਂ ਨਾਂਹ ਕਰ ਦਿਓ ਪਲੀਜ਼ ਰਿਸ਼ਤੇ ਦੇ ਲਈ। ਤਾਂ ਉਹ ਬੰਦਾ ਕਹਿੰਦਾ ਵੀ ਦੇਖੋ ਮੈਨੂੰ ਮੈਂ ਨਹੀਂ ਨਾਂਹ ਕਰ ਸਕਦਾ, ਮੈਨੂੰ ਤਾਂ ਤੁਸੀਂ ਪਸੰਦ ਹੋ, ਮੈਂ ਤਾਂ ਤਿਆਰ ਹਾਂ। ਅੱਜ ਕੱਲ੍ਹ ਤਾਂ ਹਰੇਕ ਦੇ ਹੀ ਅਫੇਅਰ ਹੁੰਦਾ ਅੱਜ ਦੇ ਜ਼ਮਾਨੇ 'ਚ, ਕੋਈ ਗੱਲ ਨਹੀਂ ਜੇ ਤੁਹਾਡਾ ਕਿਸੇ ਨਾਲ ਅਫੇਅਰ ਸੀਗਾ, ਮੈਂ ਤੁਹਾਡੇ ਨਾਲ ਵਿਆਹ ਕਰਾਉਣ ਨੂੰ ਤਿਆਰ ਹਾਂ। ਉਹਨੇ ਇਹਨੇ ਜਦੋਂ ਮਤਲਬ ਉਹਨੂੰ ਜੋ ਗੱਲ ਕਹੀ ਸੀ, ਉਹਨੇ ਜਾ ਕੇ ਉਵੇਂ ਹੀ ਕਹਿ ਤੀ ਵੀ ਤੁਹਾਡੀ ਬੇਟੀ ਤਾਂ ਮੈਨੂੰ ਐਂ ਕਹਿੰਦੀ ਆ ਵੀ ਮੇਰਾ ਕਿਸੇ ਦੇ ਨਾਲ ਅਫੇਅਰ ਹੈ, ਤੁਸੀਂ ਨਾਂਹ ਕਰ ਦਿਓ। ਤਾਂ ਚਲੋ ਉਹਦੇ ਇਹਦੇ ਘਰਦਿਆਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਤਾਂ ਜਾਓ, ਕਿਉਂਕਿ ਤੁਸੀਂ ਜੇ ਤੁਹਾਨੂੰ ਨਾਂਹ ਹੀ ਕਰਤੀ ਉਹਨੇ ਤਾਂ ਕਰਾਉਣਾ ਹੀ ਨਹੀਂ ਹੈਗਾ। ਅਤੇ ਇਹਨੂੰ ਕਹਿੰਦੇ ਵੀ ਹਾਂ ਤੂੰ ਦੱਸ ਜਿਹੜਾ ਹਰ ਵਾਰ ਨਾਂਹ ਕਰ ਦਿੰਦੀ ਹੈ, ਤੂੰ ਚੱਲ ਉਹਦੇ ਘਰ ਹੀ ਚੱਲ ਮੁੰਡੇ ਦੇ, ਕੌਣ ਹੈ ਉਹ ਮੁੰਡਾ ਦੱਸ ਸਾਨੂੰ। ਅਤੇ ਚ ਮਤਲਬ ਇਹਨੂੰ ਲੈ ਕੇ ਹੀ ਉਹ ਘਰ ਆ ਗਏ, ਇਹਨੂੰ ਪਿੱਛੇ ਹੀ ਉਹਨੇ ਗੱਡੀ 'ਚ ਹੀ ਬਿਠਾ ਤਾ, ਮਤਲਬ ਕਿਉਂਕਿ ਹੁੰਦਾ ਹੀ ਆ, ਇਹ ਵੀ ਕਹਿੰਦੀ ਵੀ ਮੈਂ ਨਹੀਂ ਜਾਣਾ ਚਾਹੁੰਦੀ ਉਹਨਾਂ ਦੇ ਘਰ ਜਦ ਤੱਕ ਮੇਰੀ ਮੈਰਿਜ ਨਹੀਂ ਹੁੰਦੀ ਉਹਦੇ ਨਾਲ। ਤਾਂ ਫਿਰ ਉਹ ਤੋਂ ਬਾਅਦ ਇਹਨਾਂ ਦੇ ਘਰ ਦੇ ਘਰ ਆ ਗਏ ਸਾਡੇ, ਉਹਨਾਂ ਨੂੰ ਘਰ ਬਾਰ ਪਸੰਦ ਆ ਗਏ ਆ, ਮੇਰੇ ਪੇਰੈਂਟਸ ਨੂੰ ਮਿਲੇ ਥੋੜ੍ਹਾ ਬਹੁਤ, ਇਹਦੇ ਫਾਦਰ ਸਾਹਿਬ ਮੇਰੇ ਫਾਦਰ ਨੂੰ ਜਾਣਦੇ ਵੀ ਸੀਗੇ, ਤਾਂ ਉਹਨਾਂ ਨੇ ਕਿਹਾ ਵੀ ਹਾਂ ਚਲੋ ਠੀਕ ਹੈ, ਅਸੀਂ ਕਰ ਦਿੰਦੇ ਹਾਂ। ਤਾਂ ਮਤਲਬ ਫਿਰ ਉਹਨਾਂ ਦੀ ਰਜ਼ਾਮੰਦੀ, ਫੈਮਿਲੀ ਦੀ ਰਜ਼ਾਮੰਦੀ ਨਾਲ ਹੀ ਸਾਡਾ ਵਿਆਹ ਹੋਇਆ।
ਇੱਕ ਛੋਟੀ ਜਿਹੀ ਗਲਤੀ ਕਰਕੇ ਤੁਹਾਨੂੰ ਇੰਨਾ ਸਾਰਾ ਸਰਵਾਈਵ ਕਰਨਾ ਪਿਆ।
ਹਾਂਜੀ, ਦੇਖੋ ਇਹ ਤਾਂ ਜ਼ਿੰਦਗੀ ਦੇ ਵਿੱਚ ਜਦੋਂ ਆਪਾਂ ਤਾਂ ਹੀ ਜਿਹੜਾ ਹੈ ਆਪਾਂ ਆਪਣੇ ਤੋਂ ਛੋਟੇ ਜਿਹੜੇ ਪੰਜਾਬ ਦੇ ਨੌਜਵਾਨ ਨੇ, ਹਮੇਸ਼ਾ ਮੀਡੀਆ ਵੀ ਇਹੀ ਕੋਸ਼ਿਸ਼ ਕਰਦਾ ਅਸੀਂ ਟੀਚਿੰਗ ਦੇ ਵਿੱਚ ਵੀ ਇਹੀ ਕੋਸ਼ਿਸ਼ ਕਰਦੇ ਹਾਂ ਵੀ ਜੋ ਗਲਤੀਆਂ, ਮੈਂ ਹਮੇਸ਼ਾ ਇਹ ਸੋਚਦਾ ਵੀ ਮੈਨੇ ਜੋ ਗਲਤੀ ਕੀਤੀ ਤਾਂ ਕਮ ਸੇ ਕਮ ਵੀ ਕੋਈ ਆਪਣਾ ਭਾਈ ਬੰਦ, ਛੋਟਾ ਭਰਾ ਕੋਈ ਜਾਂ ਸਾਡਾ ਬੱਚਾ ਜਾਂ ਕੋਈ ਸਟੂਡੈਂਟਸ ਦੇ ਵਿੱਚੋਂ ਕੋਈ, ਸਾਰੇ ਪੰਜਾਬੀ ਸਾਡੇ ਬੱਚੇ ਹੀ ਨੇ, ਮਤਲਬ ਉਹ ਗਲਤੀ ਨਾ ਕਰਨ ਜੋ ਮੈਨੇ ਕੀਤੀ। ਮੈਨੂੰ ਪਤਾ ਮੈਂ ਉਸ ਗਲਤੀ ਦੀ ਕੀ ਕੀਮਤ ਚੁਕਾਈ, ਤਾਂ ਮੈਂ ਨਹੀਂ ਚਾਹੁੰਦਾ ਹੈਗਾ ਵੀ ਉਹ ਗਲਤੀ ਦੀ ਕੀਮਤ ਉੱਦਾਂ ਦੀ ਕੋਈ ਹੋਰ ਚੁਕਾਵੇ।
ਤੁਸੀਂ ਵਰਲਡ।
ਮੈਨੇ ਬਹੁਤ ਕੁਝ ਖੋਇਆ, ਆਪਣੇ ਫਾਦਰ ਸਾਹਿਬ ਨੂੰ ਖੋਇਆ, ਹੈ ਨਾ। ਮਤਲਬ ਫੈਮਿਲੀ ਦੇ ਵਿੱਚ ਮਤਲਬ ਹੁੰਦਾ ਹੀ ਹੈ ਜਦੋਂ ਤੁਹਾਡੇ ਕਿਸ ਜਿਸ ਪਿਓ ਦੇ ਬੱਚੇ 'ਤੇ ਕੋਈ ਕਸ਼ਟ ਪੈ ਜੇ, ਉਹਦੇ ਦਿਮਾਗ 'ਤੇ ਕਿੰਨਾ ਸਟਰੈਸ ਰਹਿੰਦਾ ਹੈ ਨਾ। ਮੇਰੇ ਮਾਤਾ ਤਾਂ ਕਿਤੇ ਨਾ ਕਿਤੇ ਬਹੁਤ ਕੈੜੇ ਸੀਗੇ, ਬਹੁਤ ਦਲੇਰ ਸੀਗੇ, ਬਟ ਮੇਰੇ ਫਾਦਰ ਸਾਹਿਬ ਨੂੰ ਇਸ ਚੀਜ਼ ਨੇ ਕਾਫੀ ਢਾਹ ਲਾਈ ਉਹਨਾਂ ਨੂੰ ਫਿਜ਼ੀਕਲੀ। ਤਾਂ ਕਰਕੇ ਜਿਹੜਾ ਉਹ ਚੀਜ਼ਾਂ ਜਿਹੜੀਆਂ ਫੇਸ ਕਰਨ ਤੋਂ ਬਾਅਦ ਮੈਂ ਸੋਚਦਾ ਕੁਛ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ, ਉਹ ਚਲੀਆਂ ਜਾਂਦੀਆਂ ਨੇ, ਮੁੜ ਕੇ ਨਹੀਂ ਆ ਸਕਦੀਆਂ ਹੁੰਦੀਆਂ, ਉਹਨਾਂ ਦੀ ਕੋਈ ਘਾਟਾ ਪੂਰਤੀ ਨਹੀਂ ਹੋ ਸਕਦੀ ਹੁੰਦੀ।
ਠੀਕ।